ਖਬਰ ਹੁਸ਼ਿਆਰਪੁਰ ਸ਼ਹਿਰ ਤੋਂ ਹੈ, ਜਿੱਥੇ ਕਿ ਘਰ 'ਚ ਖੜ੍ਹੀ ਇੱਕ ਗੱਡੀ ਦਾ ਟੋਲ ਪਲਾਜ਼ਾ ਕੱਟਿਆ ਗਿਆ, ਜਿਸ ਤੋਂ ਬਾਅਦ ਕਾਰ ਦਾ ਮਾਲਕ ਵੀ ਪਰੇਸ਼ਾਨੀ 'ਚ ਆ ਗਿਆ ਤੇ ਜਦੋਂ ਉਸ ਵੱਲੋਂ ਆਪਣੇ ਕੰਮ ਤੋਂ ਤੁਰੰਤ ਘਰ ਜਾ ਕੇ ਗੱਡੀ ਵੇਖੀ ਗਈ ਤਾਂ ਗੱਡੀ ਘਰ 'ਚ ਹੀ ਖੜ੍ਹੀ ਸੀ, ਪਰੰਤੂ ਗੱਡੀ ਦਾ ਟੋਲ ਕੱਟ ਹੋਣ ਕਾਰਨ ਦੁਕਾਨਦਾਰ ਪਰੇਸ਼ਾਨ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੱਡੀ ਮਾਲਕ ਜਸਵਿੰਦਰ ਸਿੰਘ ਨੇ ਦੱਸਿਆ ਕਿ ਉਹ ਹੁਸ਼ਿਆਰਪੁਰ ਦੇ ਮੁਹੱਲਾ ਸੈਂਟਰਲ ਟਾਊਨ 'ਚ ਰਹਿੰਦੇ ਨੇ ਤੇ ਮਾਹਲਪੁਰ ਅੱਡੇ 'ਚ ਕਰਿਆਨੇ ਦਾ ਗਰੋਸਰੀ ਸਟੋਰ ਚਲਾਉਂਦੇ ਨੇ ਤੇ ਬੀਤੀ ਸ਼ਾਮ ਵਕਤ ਕਰੀਬ ਛੇ ਵਜੇ ਉਹਨਾਂ ਨੂੰ ਫੋਨ ਤੇ ਗੱਡੀ ਦਾ ਦੋ ਸੌ ਪੰਦਰਾਂ ਰੁਪਏ ਲਾਡੋਵਾਲ ਟੋਲ ਪਲਾਜ਼ਾ ਲੁਧਿਆਣਾ ਤੇ ਟੋਲ ਕੱਟਣ ਦਾ ਮੈਸੇਜ ਆਇਆ, ਜਿਸ ਤੋਂ ਬਾਅਦ ਉਹ ਇੱਕਦਮ ਚਿੰਤਾ 'ਚ ਆ ਗਏ ਤੇ ਜਦੋਂ ਉਹਨਾਂ ਵੱਲੋਂ ਆਪਣੇ ਘਰ ਜਾ ਕੇ ਵੇਖਿਆ ਗਿਆ ਤਾਂ ਗੱਡੀ ਘਰ 'ਚ ਹੀ ਮੌਜੂਦ ਸੀ। ਜਸਵਿੰਦਰ ਸਿੰਘ ਦਾ ਕਹਿਣਾ ਕਿ ਉਹਨਾਂ ਵੱਲੋਂ ਇਸ ਦੀ ਸ਼ਿਕਾਇਤ ਐਸਐਸਪੀ ਹੁਸ਼ਿਆਰਪੁਰ ਨੂੰ ਵੀ ਦਿੱਤੀ ਜਾਵੇਗੀ ਤਾਂ ਜੋ ਇਸ ਦੀ ਕਾਰਵਾਈ ਹੋ ਸਕੇ। ਉਹਨਾਂ ਚਿੰਤਾ ਵਿਅਕਤ ਕੀਤੀ ਹੈ ਕਿ ਕੋਈ ਉਹਨਾਂ ਦੀ ਗੱਡੀ ਦਾ ਜਾਲੀ ਨੰਬਰ ਲਾ ਕੇ ਕਿਸੇ ਘਟਨਾ ਨੂੰ ਅੰਜਾਮ ਨਾ ਦੇ ਦੇਵੇ ਤੇ ਇਸ ਲਈ ਉਹਨਾਂ ਵੱਲੋਂ ਪੁਲਿਸ ਤੋਂ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਜੀ, ਕੀ ਨਾਂ ਹੈ ਜੀ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਜੀ, ਕਿੱਥੇ ਰਹਿੰਦੇ ਹੋ ਜੀ?
ਮੇਰਾ ਇੱਥੇ ਮਾਲਪੁਰ ਅੱਡੇ 'ਤੇ ਮੇਰਾ ਕਰਿਆਨੇ ਗਰੋਸਰੀ ਸਟੋਰ ਹੈ ਅਤੇ ਮੈਂ ਇੱਥੇ ਹੀ ਕੰਮ ਸਵੇਰ ਤੋਂ ਸ਼ਾਮ ਤਾਈਂ ਕਰਦਾ ਜੀ।
ਜੀ। ਤੇ ਕੀ ਅੱਜ ਤੁਹਾਨੂੰ ਪਤਾ ਲੱਗਾ ਸ਼ਾਮੀ?
ਅਤੇ ਅੱਜ ਮੈਨੂੰ ਸ਼ਾਮੀ ਛੇ ਵੱਜ ਕੇ ਅੱਠ ਕੁ ਮਿੰਟ 'ਤੇ ਮੈਨੂੰ ਮੈਸੇਜ ਆਇਆ ਅਤੇ ਜਦ ਮੈਂ ਮੈਸੇਜ ਚੈੱਕ ਕੀਤਾ ਤਾਂ ਉਸ ਤੋਂ ਪਤਾ ਲੱਗਾ ਕਿ ਤੁਹਾਡਾ ਲਾਡੋਵਾਲ ਟੋਲ ਪਲਾਜ਼ੇ ਤੋਂ ਦੋ ਸੌ ਪੰਦਰਾਂ ਰੁਪਏ ਦਾ ਟੋਲ ਕੱਟਿਆ ਗਿਆ। ਪਰ ਮੈਂ ਬੜਾ ਹੈਰਾਨ ਹੋਇਆ ਕਿ ਇਹ ਗੱਡੀ ਤਾਂ ਮੈਂ ਮੇਰੇ ਘਰ ਖੜ੍ਹੀ ਹੋਈ ਹੈ ਅਤੇ ਇਹ ਕਿਸ ਤਰ੍ਹਾਂ ਕੱਟ ਗਿਆ। ਇਸ ਤੋਂ ਬਾਅਦ ਜਦੋਂ ਮੈਂ ਚੈੱਕ ਕੀਤਾ ਤਾਂ ਮੈਂ ਮੈਨੂੰ ਸ਼ਾਇਦ ਕਨਫਿਊਜ਼ਨ ਸੀ, ਮੈਂ ਕਿਹਾ ਮੇਰੀ ਗੱਡੀ ਨਾ ਲੈ ਗਿਆ ਹੋਵੇ, ਪਰ ਜਦ ਮੈਂ ਘਰ ਆ ਕੇ ਦੇਖਿਆ, ਗੱਡੀ ਮੇਰੀ ਇੱਥੇ ਖੜ੍ਹੀ ਸੀਗੀ, ਤਾਂ ਦੋ ਸੌ ਪੰਦਰਾਂ ਰੁਪਏ ਟੋਲ ਪਲਾਜ਼ਾ ਮੇਰਾ ਕੱਟਿਆ ਗਿਆ।
ਜੀ ਜੀ।
ਕਿ
ਉਹ ਜਸਵਿੰਦਰ ਸਾਹਿਬ, ਹੁਣ ਇਸ ਦੀ ਕੰਪਲੇਂਟ ਵੀ ਕਰੋਗੇ?
ਮੈਂ ਕੱਲ੍ਹ ਐਸ ਐਸ ਪੀ ਸਾਹਿਬ ਹੁਸ਼ਿਆਰਪੁਰ ਜੀ ਨੂੰ ਕੰਪਲੇਂਟ ਕਰਾਂਗਾ ਅਤੇ ਕਿ ਕੋਈ ਹੋਰ ਨਾ ਮੇਰੇ ਨੰਬਰ ਦੀ ਇਸ ਗੱਡੀ ਕੋ ਕੋ ਕ੍ਰਾਈਮ ਨਾ ਕੋਈ ਹੋਰ ਹੋ ਜਾਏ, ਕੁਛ ਪਤਾ ਨਹੀਂ ਹੁੰਦਾ ਜੀ।
ਜੀ ਜੀ ਜੀ। ਬਹੁਤ ਸਾਰੇ ਠ ਸਾਈਬਰ ਠੱਗ ਠੱਗੀਆਂ ਮਾਰਦੇ, ਪਰ ਲੋਕ ਸਾਹਮਣੇ ਨਹੀਂ ਆਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ, ਜੇ ਕੁਛ ਹੋਇਆ ਕੋਈ ਤਾਂ ਉਹਦੇ ਖਿਲਾਫ ਕਾਰਵਾਈ ਤਾਂ ਕਰਨੀ ਚਾਹੀਦੀ ਹੈ ਜੀ, ਨਹੀਂ ਤਾਂ ਕੋਈ ਹੋਰ ਪ੍ਰੋਬਲਮ ਵੀ ਆ ਸਕਦੀ ਹੈ ਜੀ।